ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਬੜਾ ਹੀ ਚਮਤਕਾਰੀ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਜਿਹੜੇ ਵੀ ਮਨੁੱਖ ਨੇ ਸੱਚੀ ਸ਼ਰਧਾ ਨਾਲ ਤੇ ਵਿਸ਼ਵਾਸ ਨਾਲ ਕੀਤਾ ਤਾਂ ਉਸ ਦਾ ਰਿਜ਼ਲਟ 100% ਮਿਲਦਾ ਹੀ ਮਿਲਦਾ ਹੈ, ਕਿਉਂਕਿ ਵਿਸ਼ਵਾਸ ਹੈ ਤਾਂ ਸਭ ਕੁਝ ਹੈ। ਮੈਂ ਹਰ ਵੀਡੀਓ ਵਿੱਚ ਤੁਹਾਨੂੰ ਕਹਿੰਦੀ ਹੀ ਕਹਿੰਦੀ ਹਾਂ। ਇਸ ਉਪਾਅ ਦੇ ਨਾਲ ਜੇਕਰ ਤੁਹਾਡੇ ਉੱਤੇ ਕੋਈ ਲੰਬੇ ਸਮੇਂ ਤੋਂ ਕੋਈ ਕੋਰਟ ਕੇਸ ਚੱਲ ਰਿਹਾ ਹੈ, ਉਸ ਦੇ ਵਿੱਚ ਤੁਹਾਨੂੰ ਜਿੱਤ ਪ੍ਰਾਪਤ ਹੋ ਸਕਦੀ ਹੈ। ਨਾਲ ਦੇ ਨਾਲ ਜੇਕਰ ਧਨ ਦੀ ਸਮੱਸਿਆ ਤੁਹਾਡੇ ਘਰ ਵਿੱਚ ਹੈ ਤਾਂ ਪੈਸਿਆਂ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਕਾਫੀ ਸਮੇਂ ਤੋਂ ਕੀ ਹੁੰਦਾ ਹੈ ਕਿ ਕੋਈ ਇਨਸਾਨ ਕੰਮ ਤਾਂ ਕਰਨਾ ਚਾਹੁੰਦਾ ਹੈ, ਪਰ ਆਲਸ ਉਸ ਨੂੰ ਘੇਰ ਕੇ ਰੱਖਦਾ ਹੈ, ਪਰ ਉਹਨੂੰ ਸਮਝ ਨਹੀਂ ਆਉਂਦਾ ਕਿ ਮੇਰੇ ਸਰੀਰ ਵਿੱਚ ਆਲਸ ਕਿਉਂ ਆਇਆ ਹੈ। ਤਾਂ ਇਹ ਸਾਰੀਆਂ ਪਰੇਸ਼ਾਨੀਆਂ ਇਹ ਜਿਹੜਾ ਅੱਜ ਦਾ ਉਪਾਅ ਮੈਂ ਤੁਹਾਨੂੰ ਦੱਸਾਂਗੀ, ਉਸ ਦੇ ਨਾਲ ਦੂਰ ਹੋ ਜਾਣਗੀਆਂ। ਅਸੀਂ ਇਹ ਵਾਲਾ ਉਪਾਅ ਜਿਹੜੇ ਜਿਹੜੇ ਬੰਦਿਆਂ ਨੂੰ ਕਰਵਾਇਆ ਹੈ, ਟਰਸਟ ਮੀ, ਯਕੀਨ ਕਰਨਾ ਕਿ ਉਹਨਾਂ ਦੇ ਘਰ ਵਿੱਚੋਂ ਪੈਸਿਆਂ ਦੀ ਇੰਨੀ ਤੰਗੀ ਸੀ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਾਡੇ ਘਰ ਵਿੱਚ ਹੀ ਇੱਕ ਇਹ ਫੈਮਿਲੀ ਆਈ ਸੀ, ਸਾਨੂੰ ਜਾਣਦੇ ਹੈ ਉਹ ਲੋਕ, ਠੀਕ ਹੈ। ਉਹ ਆਏ ਸੀ ਕਿ ਉਹਨਾਂ ਨੇ ਦੱਸਿਆ ਕਿ ਸਾਡੇ ਘਰ ਵਿੱਚ ਇੰਨੀ ਪਰੇਸ਼ਾਨੀ ਚੱਲ ਰਹੀ ਹੈ ਕਿ ਪੈਸਿਆਂ ਦੀ ਤੰਗੀ ਤਾਂ ਹੈਗੀ ਹੀ ਹੈਗੀ ਹੈ, ਉਸ ਤੋਂ ਇਲਾਵਾ ਸਾਡੇ ਬੱਚੇ ਦੇ ਉੱਪਰ ਕਹਿੰਦੇ ਹੈ ਕਿ ਇੱਕ ਕੋਰਟ ਕੇਸ ਹੋ ਗਿਆ ਹੈ, ਉਹਦੇ ਵਿੱਚ ਉਹਦੀ ਕੋਈ ਗਲਤੀ ਨਹੀਂ ਹੈ। ਦੇਖੋ, ਕੋਰਟ ਕੇਸ ਵੀ ਜੇ ਆਪਾਂ ਉਪਾਅ ਕਰਕੇ ਕਹਿੰਦੇ ਆ ਨਾ ਕਿ ਜਿੱਤ ਜਾਵਾਂਗੇ, ਇਹ ਉਪਾਅ ਕਰੋਗੇ, ਤਾਂ ਜੇਕਰ ਤੁਹਾਡੀ ਉਹਦੇ ਵਿੱਚ ਗਲਤੀ ਨਹੀਂ ਹੋਏਗੀ, ਜੇਕਰ ਤੁਹਾਨੂੰ ਫਾਲਤੂ ਕਿਸੇ ਨੇ ਬੇਕਾਰ ਤੁਹਾਨੂੰ ਫਸਾ ਦਿੱਤਾ ਹੋਏਗਾ, ਤਾਂ ਕੋਈ ਜਾਂ ਫਿਰ ਕੋਈ ਪ੍ਰਾਪਰਟੀ ਦਾ ਕੇਸ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੇਸ ਹੈ, ਉਹਦੇ ਵਿੱਚ ਤੁਸੀਂ ਸਹੀ ਹੋ, ਤਾਂ ਇਹ ਜਿਹੜਾ ਉਪਾਅ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਤੁਹਾਡੀ ਜਿੱਤ ਜ਼ਰੂਰ ਹੁੰਦੀ ਹੀ ਹੁੰਦੀ ਹੈ। ਤਾਂ ਮੈਂ ਤੁਹਾਨੂੰ ਦੱਸ ਰਹੀ ਸੀ ਉਸ ਪਰਿਵਾਰ ਦੇ ਬਾਰੇ ਕਿ ਉਹਨਾਂ ਦੇ ਕੋਲ ਇੱਕ ਤਾਂ ਕੋਰਟ ਕੇਸ ਦੀ ਕਹਿੰਦੇ ਕਿ ਸਾਡੇ ਉੱਤੇ ਪ੍ਰੋਬਲਮ ਆਈ ਹੋਈ ਹੈ, ਉਸ ਦੇ ਉੱਪਰ ਜੋ ਹੁਣ ਕੋਰਟ ਕੇਸ ਚੱਲਦਾ ਹੈ ਤਾਂ ਦੇਖੋ ਫੀਸਾਂ, ਵਕੀਲਾਂ ਦੀਆਂ ਫੀਸਾਂ ਕਿੰਨੀਆਂ ਭਰਨੀਆਂ ਪੈਂਦੀਆਂ ਹਨ, ਉਹ ਉਹਨਾਂ ਦੇ ਕੋਲ ਹੈ ਨਹੀਂ ਤੇ ਬੱਚਾ ਉਹਨਾਂ ਦਾ ਹੈ, ਜਵਾਨ ਬੱਚੇ ਦੇ ਉੱਪਰ ਇਹ ਕੋਰਟ ਕੇਸ ਚੱਲ ਗਿਆ ਹੈ ਤਾਂ ਉਹਨਾਂ ਨੂੰ ਜ਼ਰੂਰਤ ਵੀ ਹੈ, ਪੈਸਿਆਂ ਦੀ ਜ਼ਰੂਰਤ ਹੈ, ਤਾਂ ਹੁਣ ਕਰਨ ਤੇ ਕੀ ਕਰਨ। ਤੇ ਕਿਸੇ ਨੇ ਦੱਸਿਆ ਹੋਏਗਾ ਤਾਂ ਉਹ ਮੇਰੇ ਕੋਲ ਆਏ, ਤਾਂ ਮੈਂ ਉਹਨਾਂ ਨੂੰ ਬੜਾ ਹੀ ਸਿੰਪਲ ਜਿਹਾ ਉਪਾਅ ਜਦੋਂ ਇਹ ਵਾਲਾ ਦੱਸਿਆ ਤਾਂ ਉਹਨਾਂ ਨੂੰ ਬੜੀ ਹੈਰਾਨੀ ਹੋਈ। ਬੋਲੇ, ਬਸ ਇੰਨਾ ਜਿਹਾ ਕਰਨ ਦੇ ਨਾਲ ਸਾਡੇ ਸਿਰ ਤੋਂ ਇਹ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ? ਮੈਂ ਕਿਹਾ, ਤੁਸੀਂ ਕਰਕੇ ਦੇਖੋ, ਠੀਕ ਹੈ। ਮੈਂ ਕਿਹਾ ਇਹ ਹੁਣ ਗੱਲ ਉਹਨਾਂ ਨੂੰ ਮੈਂ ਕਿਹਾ ਕਿ ਇਹ ਗੱਲ ਹੁਣ ਤੁਸੀਂ ਦੁਬਾਰਾ ਨਾ ਪੁੱਛਣਾ, ਕਿਉਂਕਿ ਜਿਹੜੇ ਉਪਾਅ ਹੁੰਦੇ ਆ ਉਹਦੀ ਐਨਰਜੀ ਡਾਊਨ ਕਰ ਦਿੰਦੇ ਹੋ। ਉਹਨਾਂ ਨੇ ਕਿਹਾ ਨਹੀਂ ਨਹੀਂ, ਉਹ ਫਟਾਫਟ ਸੌਰੀ ਬੋਲਣ ਲੱਗ ਗਏ। ਉਹ ਕਹਿੰਦੇ, ਨਹੀਂ ਨਹੀਂ, ਅਸੀਂ ਇਸ ਕਰਕੇ ਨਹੀਂ ਪੁੱਛ ਰਹੇ, ਅਸੀਂ ਬੋਲ ਰਹੇ ਕਿ ਉਪਾਅ ਬੜਾ ਸਿੰਪਲ ਜਿਹਾ ਹੈ ਤਾਂ ਉਹਦੇ ਨਾਲ ਹੋ ਜਾਏਗਾ। ਮੈਂਨੇ ਬੋਲਿਆ ਹੋ ਜਾਏਗਾ, ਸ਼ੰਕਾ ਕਿਸੇ ਗੱਲ ਦੀ ਨਹੀਂ ਲਿਆਣੀ ਹੈ। ਤੇ ਉਹ ਪਾਵਰਫੁਲ ਤੇ ਵਧੀਆ ਉਪਾਅ ਕਿਹੜਾ ਹੈ, ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਬਟਨ ਦੇ ਨਾਲ ਇੱਕ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਵੀ ਜ਼ਰੂਰ ਦਬਾਓ ਤਾਂ ਕਿ ਮੇਰੀ ਕੋਈ ਵੀ ਵੀਡੀਓ ਤੁਹਾਡੇ ਕੋਲ ਮਿਸ ਨਾ ਹੋਵੇ, ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਏ ਜੀ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ ਦੇ ਕੇ ਜਾਇਆ ਕਰੋ ਜੀ। ਸਾਡੇ ਵਾਸਤੇ ਵੀ ਲਾਈਕ ਤੇ ਕਮੈਂਟ ਬਹੁਤ ਤੁਹਾਡੇ ਮਾਇਨੇ ਰੱਖਦੇ ਹਨ ਜੀ। ਤੇ ਚਲੋ ਜੀ, ਉਹ ਜਿਹੜਾ ਉਪਾਅ ਹੈ ਜਿਸ ਦੇ ਨਾਲ ਤੁਸੀਂ ਕੋਰਟ ਕੇਸ ਵੀ ਜਿੱਤ ਸਕਦੇ ਹੋ, ਪੈਸਿਆਂ ਦੀ ਵਰਖਾ ਤੁਹਾਡੇ ਘਰ ਹੋ ਸਕਦੀ ਹੈ, ਯਕੀਨ ਮੰਨ ਕੇ ਚੱਲਣਾ। ਇਹ ਜਿਹੜਾ ਉਪਾਅ ਹੈ, ਇਹ ਤੁਹਾਡੇ ਘਰ ਵਿੱਚੋਂ ਆਲਸ ਵੀ ਦੂਰ ਕਰ ਦੇਗਾ। ਜੇਕਰ ਤੁਹਾਡੇ ਬੱਚੇ ਨਹੀਂ ਪੜ੍ਹਦੇ ਹੈ ਜਾਂ ਤੁਹਾਡੇ ਬੱਚੇ ਕੰਮ ਤੇ ਨਹੀਂ ਜਾਂਦੇ ਹੈ, ਉਹਨਾਂ ਦੇ ਵਿੱਚ ਆਲਸ ਭਰਿਆ ਰਹਿੰਦਾ ਹੈ, ਉਹ ਵੀ ਸਭ ਦੂਰ ਹੋ ਜਾਏਗਾ। ਮਾਨ ਸਨਮਾਨ ਪਰਾਕਰਮੀ ਤੁਸੀਂ ਬਣ ਜਾਓਗੇ। ਠੀਕ ਹੈ, ਚਲੋ ਇਹ ਜਿਹੜਾ ਉਪਾਅ ਹੈ ਉਹ ਕਰਨਾ ਕਦੋਂ ਹੈ? ਇਹ ਆਪਾਂ ਉਪਾਅ ਕਰਨਾ ਹੈ ਮੰਗਲਵਾਰ ਨੂੰ। ਠੀਕ ਹੈ, ਮੰਗਲਵਾਰ ਦੇ ਮੰਗਲਵਾਰ ਅਸੀਂ ਇਹ ਉਪਾਅ ਕਰਨਾ ਹੈ। ਤੇ ਧਿਆਨ ਨਾਲ ਸੁਣੋ, ਮੰਗਲਵਾਰ ਵਾਲੇ ਦਿਨ ਤੁਸੀਂ ਕੀ ਕਰਨਾ ਹੈ। ਇੱਕ ਤਾਂ ਲਾਲ ਰੰਗ ਦੀ ਮਿਠਾਈ, ਠੀਕ ਹੈ, ਕੋਈ ਵੀ ਲਾਲ ਰੰਗ ਦੀ ਮਿਠਾਈ, ਕੋਈ ਵੀ ਜਿਹੜੇ ਗਰੀਬ ਬੱਚੇ ਹਨ, ਨੀਡੀ ਬੱਚੇ ਹਨ, ਆਰਾਮ ਨਾਲ ਤੁਹਾਨੂੰ ਦੇਖੋ ਜਾਓਗੇ ਤਾਂ ਵੈਸੇ ਤਾਂ ਧਾਰਮਿਕ ਸਥਾਨ ਤੇ ਜਾਓ ਤਾਂ ਉੱਥੇ ਬੱਚੇ ਮਿਲ ਜਾਂਦੇ ਹਨ, ਨਹੀਂ ਤਾਂ ਕਾਫੀ ਜਗ੍ਹਾ ਤੇ ਚੌਰਾਹੇ ਤੇ ਜਾਓ ਜਾਂ ਕਿਸੇ ਅੱਜ ਕੱਲ੍ਹ ਤਾਂ ਖਾਣ ਪੀਣ ਵਾਲੀ ਜਗ੍ਹਾ ਤੇ ਜਾਓ ਨਾ, ਹੈ ਨਾ, ਉਹ ਸਾਹਮਣੇ ਬੱਚੇ ਦੇਖਦੇ ਹਨ, ਸਾਨੂੰ ਦੇਖਦੇ ਹਨ, ਬੜੀ ਹੀ ਦਇਆ ਦੀ ਭਾਵਨਾ ਨਾਲ ਦੇਖਦੇ ਹਨ। ਤਾਂ ਉੱਥੇ ਤੁਸੀਂ ਉਹ ਬੱਚਿਆਂ ਨੂੰ, ਵੈਸੇ ਤਾਂ ਖਾਣ ਪੀਣ ਦੀਆਂ ਚੀਜ਼ਾਂ ਉਹਨਾਂ ਨੂੰ ਖਿਲਾ ਦੋਗੇ ਨਾ ਤਾਂ ਉਹ ਬੜਾ ਪੁੰਨ ਹੁੰਦਾ ਹੈ। ਪਰ ਇੱਥੇ ਮੈਂ ਅੱਜ ਦੂਜੇ ਉਪਾਅ ਦੀ ਗੱਲ ਕਰ ਰਹੀ ਹਾਂ। ਤੁਸੀਂ ਉੱਥੇ ਬੱਚੇ ਲੱਭ ਜਾਣ ਗਰੀਬ, ਉਹ ਮੈਂ ਤੁਹਾਨੂੰ ਦੱਸ ਰਹੀ ਸੀ, ਪਰ ਤੁਸੀਂ ਉਹਨਾਂ ਨੂੰ ਖਿਲਾਣੀ ਹੈ ਲਾਲ ਰੰਗ ਦੀ ਮਿਠਾਈ। ਠੀਕ ਹੈ, ਗਰੀਬ ਬੱਚਿਆਂ ਨੂੰ ਲਾਲ ਰੰਗ ਦੀ ਮਿਠਾਈ ਖਿਲਾ ਦਿਓ। ਦੂਸਰਾ, ਲਾਲ ਰੰਗ ਦੇ ਕੱਪੜੇ ਡੋਨੇਟ ਕਰੋ, ਲਾਲ ਰੰਗ ਦੇ ਕੱਪੜੇ ਉਹ ਗਰੀਬ ਬੱਚਿਆਂ ਨੂੰ ਦਾਨ ਕਰੋ ਮੰਗਲਵਾਰ ਵਾਲੇ ਦਿਨ। ਜੇ ਇਹ ਦੋ ਕੰਮ ਤੁਸੀਂ ਕਰ ਲਿੱਤੇ, ਠੀਕ ਹੈ, ਇਹ ਲਗਾਤਾਰ ਹਰ ਮੰਗਲਵਾਰ ਕਰਦੇ ਜਾਓ। ਕਦੋਂ ਤੱਕ ਕਰਦੇ ਜਾਓ? ਜਦੋਂ ਤੁਹਾਡਾ ਕੋਰਟ ਕੇਸ ਤੁਹਾਡੇ ਹੱਕ ਵਿੱਚ ਨਹੀਂ ਆ ਜਾਂਦਾ। ਮੈਂ ਤੁਹਾਨੂੰ ਕਹਿ ਰਹੀ ਹਾਂ, 5 ਮੰਗਲਵਾਰ ਜਾਂ 7 ਮੰਗਲਵਾਰ ਕਰਦੇ ਕਰਦੇ ਹੀ ਤੁਹਾਡਾ ਘਰ ਪੈਸਿਆਂ ਨਾਲ ਭਰ ਜਾਏਗਾ। ਠੀਕ ਹੈ, ਔਰ ਕੋਰਟ ਕੇਸ ਤੁਹਾਡੇ ਹੱਕ ਵਿੱਚ ਆ ਜਾਏਗਾ, ਜਿਹਦੇ ਕਰਕੇ ਤੁਹਾਨੂੰ ਗਲਤ ਫਸਾਇਆ ਗਿਆ ਸੀ ਉਹ ਤੁਹਾਡੇ ਹੱਕ ਵਿੱਚ ਆ ਜਾਏਗਾ, ਤੁਹਾਡੇ ਘਰ ਵਿੱਚੋਂ ਆਲਸ ਦੂਰ ਹੋ ਜਾਏਗਾ। ਇਹ ਜ਼ਰੂਰ ਕਰਕੇ ਦੇਖੋ, ਬੜਾ ਹੀ ਸਿੰਪਲ ਤੇ ਸਰਲ ਉਪਾਅ ਹੈ। ਤੁਸੀਂ ਵੀ ਸੁਣਿਆ ਹੋਵੇਗਾ ਤਾਂ ਤੁਸੀਂ ਵੀ ਕਹੋਗੇ ਕਿ ਇੱਕ ਲਾਲ ਮਿਠਾਈ ਤੇ ਲਾਲ ਕੱਪੜਿਆਂ ਦਾ ਦਾਨ ਕਰਨ ਨਾਲ, ਹਾਂਜੀ, ਉਸ ਪਰਿਵਾਰ ਨੇ ਵੀ ਇਹ ਉਪਾਅ ਕੀਤਾ। ਉਹਨਾਂ ਨੇ ਦੱਸਿਆ ਕਿ ਅਸੀਂ ਤਿੰਨ ਮੰਗਲਵਾਰ ਇਹ ਉਪਾਅ ਕੀਤਾ। ਚੌਥੇ ਮੰਗਲਵਾਰ ਉਹਨਾਂ ਨੂੰ ਉਹਨਾਂ ਦੇ ਮਤਲਬ ਸਿਸਟਰ ਇਨ ਲਾਅ ਕੈਨੇਡਾ ਵਿੱਚ ਰਹਿੰਦੀ ਸੀ, ਉਹਨਾਂ ਨੇ ਅਚਾਨਕ ਹੀ, ਬੋਲਦੇ ਕਿ ਸਾਨੂੰ ਕਦੀ ਉਹਨਾਂ ਨੇ ਪੈਸਾ ਨਹੀਂ ਭੇਜਿਆ, ਅਚਾਨਕ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਮੈਂ ਤੁਹਾਨੂੰ ਇੰਨਾ ਤੁਹਾਡੇ ਬੈਂਕ ਵਿੱਚ ਪੈਸਾ ਪਾਇਆ ਹੈ, ਤੁਸੀਂ ਆਪਣੇ ਬੱਚੇ ਨੂੰ ਬਿਜ਼ਨਸ ਖੋਲ੍ਹ ਕੇ ਦਿਓ ਅੱਛਾ ਜਿਹਾ ਮੇਰੇ ਪੈਸਿਆਂ ਦੇ ਨਾਲ। ਤੁਸੀਂ ਯਕੀਨ ਮੰਨੋ, ਉਹ ਇੰਨੇ ਹੈਰਾਨ ਸੀ ਕਿ ਕਿਸ ਤਰ੍ਹਾਂ ਹੋ ਗਿਆ। ਦੇਖੋ, ਪੈਸਾ ਆਇਆ, ਠੀਕ ਹੈ, ਪੈਸਿਆਂ ਦਾ ਵਸੀਲਾ ਬਣਿਆ। ਹੁਣ ਉਹਨਾਂ ਨੇ ਉਹਨਾਂ ਪੈਸਿਆਂ ਦੇ ਨਾਲ ਬਿਜ਼ਨਸ ਤਾਂ ਬੱਚੇ ਨੂੰ ਖੋਲ੍ਹ ਕੇ ਦੇਣਾ ਹੀ ਸੀ, ਕਿਉਂਕਿ ਉਹਨਾਂ ਨੇ ਭੇਜਿਆ ਹੈ ਪੈਸਾ, ਪਰ ਉਹਨਾਂ ਪੈਸਿਆਂ ਦੇ ਨਾਲ ਉਹਨਾਂ ਨੇ ਪਹਿਲੇ ਕੋਰਟ ਕੇਸ ਜਿੱਤਣ ਦੇ ਲਈ ਫੀਸ ਭਰੀ ਵਕੀਲਾਂ ਦੀ, ਕੋਰਟ ਕੇਸ ਜਿੱਤਿਆ। ਉਹ ਕਹਿੰਦੇ ਕੋਰਟ ਕੇਸ ਵੀ ਸਾਡੇ ਹੱਕ ਵਿੱਚ ਹੋ ਗਿਆ, ਠੀਕ ਹੈ, ਨਾਲ ਦੇ ਨਾਲ ਜੋ ਪੈਸੇ ਬਚੇ ਸੀ ਉਸ ਦੇ ਨਾਲ ਬੱਚੇ ਨੂੰ ਬਿਜ਼ਨਸ ਖੋਲ੍ਹ ਕੇ ਦਿੱਤਾ ਤੇ ਬਿਜ਼ਨਸ ਵੀ ਵਧੀਆ ਹੁਣ ਚੱਲਣ ਲੱਗ ਗਿਆ। ਤੇ ਮੈਂ ਤੁਹਾਨੂੰ ਕਹਿ ਰਹੀ ਹਾਂ, ਵਿਸ਼ਵਾਸ ਨਾਲ ਜਿਹੜਾ ਕੰਮ ਕੀਤਾ ਜਾਂਦਾ ਹੈ ਉਹਦੇ ਵਿੱਚ ਸਫਲਤਾ ਮਿਲਦੀ ਹੈ, ਰਿਜ਼ਲਟ ਮਿਲਦਾ ਹੀ ਮਿਲਦਾ ਹੈ। ਮੰਗਲਵਾਰ ਵਾਲੇ ਦਿਨ ਅਸੀਂ ਆਪਣਾ ਪਲੈਨਟ ਠੀਕ ਕਰ ਰਹੇ ਹਾਂ। ਲਾਲ ਮੰਗਲ ਜੋ ਕਿਹਦੇ ਨਾਲ ਕਨੈਕਟਡ ਹੈ? ਲਾਲ ਰੰਗ ਨਾਲ ਜੁੜਿਆ ਹੋਇਆ ਹੈ। ਤੇ ਜਦੋਂ ਅਸੀਂ ਆਪਣਾ ਮੰਗਲ ਠੀਕ ਕਰ ਲਾਂਗੇ, ਸਾਡਾ ਕੋਰਟ ਕੇਸ ਅਸੀਂ ਜਿੱਤਦੇ ਹਾਂ, ਅਸੀਂ ਘਰ ਵਿੱਚ ਪੈਸਾ ਵੀ ਸਾਡਾ ਉਹ ਬਲਵਾਨ ਹੋ ਜਾਂਦਾ ਹੈ। ਸਾਡਾ ਮੰਗਲ ਗ੍ਰਹਿ, ਸਾਡਾ ਪਲੈਨਟ ਬਲਵਾਨ ਹੋ ਜਾਂਦਾ ਹੈ ਤਾਂ ਸਾਡੇ ਘਰ ਪੈਸਾ ਵੀ ਆਂਦਾ ਹੀ ਆਂਦਾ ਹੈ। ਤੇ ਉਹਦੇ ਮੰਗਲ ਗ੍ਰਹਿ ਵਿੱਚ ਊਰਜਾ ਹੁੰਦੀ ਹੈ, ਊਰਜਾਵਾਨ ਗ੍ਰਹਿ ਹੈ, ਤਾਂ ਉਹ ਸਾਡੇ ਘਰ ਵਿੱਚੋਂ ਆਲਸ ਵੀ ਭਜਾ ਦਿੰਦਾ ਹੈ। ਤੇ ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤੇ ਲਾਈਕ ਤੇ ਕਮੈਂਟ ਕਰੋ। ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।